ਉਹ ਇੱਧਰ ਖੜੋ। ਹਾਂ, ਉਹ ਆ ਓਲਾ ਵਾ।
ਸ਼ਾਬਾਸ਼, ਹੋਇਆ ਉੱਤੇ, ਹੋਇਆ ਉੱਤੇ, ਹੋਇਆ। ਹਾਂ ਹਾਂ, ਰੱਖ ਲੈ ਖੰਗੀ ਤੇ ਰੱਖ ਪੂਰੀ ਭੈਣ ਦੇ ਯਾਰ।
ਬਹੁਤ ਵਧੀਆ, ਬਹੁਤ ਵਧੀਆ।
ਹੱਟਾ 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 ਹੀ ਰੱਖ, ਹੀ ਰੱਖ। ਡਬਲ ਆਵਾਜ਼।
ਉਹ ਲਾਓ ਲਾਓ, ਖੜੋ ਨਾ, ਸੈੱਟ ਲਾਓ। ਕੌਡੀਆਂ ਪਾਓ, ਕਿਹਨੇ ਪਾਉਣੀਆਂ? ਆਓ।
ਹਾਂਜੀ।
ਬਸ ਕਦੋਂ ਆ ਗਏ ਸੀ?
ਤੇ ਹਾਂਜੀ।
ਚਾਰ ਤੋਂ ਪਹਿਲਾਂ ਆਏ ਆ ਨਾ? ਬਈ ਚਾਰ ਵਜੇ ਦਾ ਟਾਈਮ ਦਿੱਤਾ ਸੀ ਇਹਨਾਂ ਨੂੰ। ਆ ਤਿੰਨ ਬੰਦੇ ਆ ਜਿਹੜੇ ਟਾਈਮ ਤੇ ਆਏ ਆ। ਚਾਰ ਪੰਜ ਦਿਨ ਹੋ ਗਏ, ਕੋਈ ਪੰਜ ਮਿੰਟ, ਕੋਈ ਦਸ ਮਿੰਟ। ਅੱਜ ਤੁਹਾਨੂੰ ਸ਼ਾਬਾਸ਼ ਹੈ, ਠੀਕ ਆ, ਬਹੁਤ ਬਹੁਤ।
ਧੰਨਵਾਦ।
ਪਰ ਇਹਦਾ ਮਤਲਬ ਇਹ ਨਹੀਂ ਵੀ ਕੱਲ ਤੋਂ ਅੱਜ ਸ਼ਾਬਾਸ਼ ਲੈ ਕੇ ਕੱਲ ਤੋਂ ਹੁਣ ਪੱਕਾ ਇਹ ਸਹੀ ਟਾਈਮ ਤੇ ਆਉਣਾ।
ਠੀਕ
ਟਾਈਮ ਤੋਂ ਪੰਜ ਮਿੰਟ ਪਹਿਲਾਂ ਪਹੁੰਚੋ, ਵਧੀਆ ਗੱਲ ਆ, ਠੀਕ ਆ। ਠੀਕ ਆ, ਆਹ ਦੇਖ।